ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵੇਲੇ ਦੀਆਂ ਤਸਵੀਰਾਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਸੁਖਪਾਲ ਸਿੰਘ ਖਹਿਰਾ ਦਾ ਇੰਤਜ਼ਾਰ ਹੋ ਰਿਹਾ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਿੰਡ ਦੇ ਵਿੱਚ ਖੜੇ ਹੋਏ ਨੇ। ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿੰਨਾ ਚਾਅ ਹੈ ਸੁਖਪਾਲ ਸਿੰਘ ਖਹਿਰਾ ਨੂੰ ਦੇਖਣ ਦਾ ਲੋਕਾਂ ਦੇ ਵਿੱਚ। ਅਸੀਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਵੇਂ ਇੰਤਜ਼ਾਰ ਦੀਆਂ ਘੜੀਆਂ ਜਿਹੜੀਆਂ ਨੇ।
ਮੇਰਾ ਨਾਮ ਨਵਾਜ਼ ਅਲੀ ਆ ਜੀ, ਪਿੰਡ ਢੱਡੇਵਾੜਾ ਇਲਤਫਾਤਪੁਰਾ।
ਕਿਵੇਂ ਦੇਖਦੇ ਹੋ ਅੱਜ ਜੋ ਸੁਖਪਾਲ ਸਿੰਘ ਖਹਿਰਾ ਪਹੁੰਚ ਰਹੇ ਨੇ?
ਸੁਖਪਾਲ ਸਿੰਘ ਖਹਿਰਾ ਨੇ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਸੀਨੀਅਰ ਵਰਕਰ ਨੇ, ਉਹ ਉਹਨਾਂ ਤੋਂ ਬਹੁਤ ਖੁਸ਼ ਨੇ। ਅਸੀਂ ਘੱਟੋ ਘੱਟ ਸੰਗਰੂਰ ਹਲਕੇ ਦੇ ਵਿੱਚੋਂ 1 ਲੱਖ ਵੋਟ ਨਾਲ ਸੁਖਪਾਲ ਸਿੰਘ ਖਹਿਰਾ ਨੂੰ ਜਿਤਾ ਕੇ ਭੇਜਾਂਗੇ। ਇਹ ਮੈਡਮ ਦਾ ਸਦਕਾ ਵੀ ਆ ਤੇ ਇੱਕ ਸੁਖਪਾਲ ਸਿੰਘ ਖਹਿਰਾ ਨੇ ਜਿਹੜੇ ਬਹੁਤ ਹੀ ਵਧੀਆ ਸੂਝਵਾਨ ਲੀਡਰ ਨੇ, ਜਿਹੜੇ ਰਾਹੁਲ ਗਾਂਧੀ ਸਾਹਿਬ ਨੇ ਇੱਥੇ ਭੇਜੇ ਨੇ ਸਾਡੇ ਵਿੱਚ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਕਿ ਸਾਨੂੰ ਐਡਾ ਵਧੀਆ ਲੀਡਰ ਦਿੱਤੇ ਨੇ ਇਹਨਾਂ ਨੇ। ਸਾਡੇ ਪਿੰਡ ਦੇ ਵਿੱਚ ਉਹ ਤਾਂ ਪਹਿਲਾਂ ਹੀ ਮੈਡਮ ਰਜ਼ੀਆ ਸੁਲਤਾਨਾ ਜੀ ਬਹੁਤ ਹੀ ਵਧੀਆ ਤਰੀਕੇ ਨਾਲ ਜਿੱਤ ਕੇ ਜਾਂਦੇ ਨੇ, ਕਦੇ ਵੀ ਹਾਰੇ ਨਹੀਂ ਹੈਗੇ। ਅਸੀਂ ਹੁਣ ਉਮੀਦ ਕਰਦੇ ਹਾਂ ਕਿ ਸਾਡਾ ਸਾਰਾ ਹੀ ਪਿੰਡ ਇਨਸ਼ਾਅੱਲਾ ਸੁਖਪਾਲ ਸਿੰਘ ਖਹਿਰਾ ਜੀ ਨੂੰ ਇੱਕ ਇੱਕ ਵੋਟ, ਇੱਕ ਇੱਕ ਆਪਦੀ ਕੀਮਤੀ ਵੋਟ ਸੁਖਪਾਲ ਸਿੰਘ ਖਹਿਰਾ ਜੀ ਦੇ।
ਆਮ ਆਦਮੀ ਦੀ ਸਰਕਾਰ ਨੇ ਤੁਹਾਡੇ ਪਿੰਡ ਦੇ ਵਿੱਚ ਕਿੰਨਾ ਕੁ ਵਿਕਾਸ ਕਰਾਇਆ?
ਕੋਈ ਵਿਕਾਸ ਨਹੀਂ ਜੀ, ਸਾਨੂੰ ਤਾਂ ਕੋਈ ਨਹੀਂ ਦੀਂਹਦਾ ਹੈਗਾ। ਸਾਡੇ ਤਾਂ ਪਿੰਡ ਦੀਆਂ ਨਾਲੀਆਂ ਦੇਖ ਲਓ, ਆ ਕੇ ਗਲੀਆਂ ਨਾਲੀਆਂ ਦੇਖ ਲਓ, ਪਾਣੀ ਹੈ ਪਾਣੀ ਫਿਰਦਾ, ਲੰਘਣ ਨੂੰ ਤਿਆਰ ਨਹੀਂ। ਜਿੱਥੋਂ ਦੀ ਅਸੀਂ ਲੰਘਾਂਗੇ, ਤੁਸੀਂ ਉਹ ਦੇਖ ਸਕਦੇ ਹੋ, ਮੇਰੇ ਗੇਟ ਦੇ ਮੂਹਰੇ ਨਾਲਾ ਬਣਿਆ ਹੋਇਆ, ਜਿਹੜਾ ਰੋਡ ਟੁੱਟ ਕੇ ਜਿੱਥੇ ਜੀ ਲੋਕਾਂ ਦਾ ਮਰਨ ਦਾ ਵੀ ਖਤਰਾ, ਜੇ ਕੋਈ ਰਾਤ ਬਰਾਤੇ ਆਉਂਦਾ ਤਾਂ ਉਹ ਵਿੱਚ ਡਿੱਗ ਜਾਵੇ, ਮੂਹਰੋਂ ਲਾਈਟਾਂ ਪੈ ਜਾਣਗੀਆਂ, ਬੰਦੇ ਦਾ ਐਕਸੀਡੈਂਟ ਹੋ ਕੇ ਖੂਨ ਹੋ ਸਕਦਾ, ਉੱਥੇ ਕਤਲ ਹੋ ਜਾਊਗਾ ਉਸ ਬੰਦੇ ਦਾ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਕਿ ਸਾਡੇ ਕਾਂਗਰਸ ਦੀ ਸਰਕਾਰ ਆਵੇ, ਵਿਕਾਸ ਹੋਵੇ, ਬਹੁਤ ਹੀ ਵਧੀਆ। ਤੇ ਕਾਂਗਰਸ ਨੂੰ ਅਸੀਂ ਚਾਹੁੰਦੇ ਹਾਂ ਜੀ। ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਚਾਹਿਆ ਸੀ, ਜਿਸ ਤਰ੍ਹਾਂ ਚਾਹਿਆ ਸੀ ਉਸ ਤਰ੍ਹਾਂ ਨਿਕਲੀ ਨਹੀਂ ਜੀ। ਆਮ ਆਦਮੀ ਆਪਣੀ ਖਰੀ ਨਹੀਂ, ਆਪਣੀ ਬੋਲਾਂ ਦੇ ਉੱਤੇ ਖਰੀ ਨਹੀਂ ਨਿਕਲੀ। ਜਿਹੜੀਆਂ ਮਾਵਾਂ ਭੈਣਾਂ ਨੂੰ 1000 ਰੁਪਈਏ ਦਾ ਵਾਅਦਾ ਕਰਿਆ ਸੀ, ਅੱਜ ਉਹ ਲੋਕ ਇੰਤਜ਼ਾਰ ਕਰਦੇ ਨੇ ਵੀ ਸਾਨੂੰ 1000 ਰੁਪਈਆ ਕਦ ਕੋਈ 28 ਮਹੀਨੇ ਹੋ ਜਾਣੇ ਨੇ, ਜਿਸ ਦਿਨ ਅਸੀਂ ਵੋਟਾਂ ਪਾਉਣ ਜਾਣਾ ਉਸ ਦਿਨ ਸਾਡਾ 28,000 ਰੁਪਈਆ ਸਾਡੀਆਂ ਮਾਵਾਂ ਭੈਣਾਂ ਦਾ ਬਣਦਾ। ਇੱਕ ਇੱਕ ਮਹੀਨੇ ਨੂੰ 1000 ਰੁਪਈਆ ਲਾ ਕੇ 28,000 ਬਣਦਾ। ਵੋਟਾਂ ਲੈਣੀਆਂ ਨੇ, 28,000 ਰੁਪਈਆ ਇੱਕ ਇੱਕ ਮੈਡਮ ਸਾਡੀ ਮਾਤਾ ਦੇ ਅਕਾਊਂਟ ਦੇ ਵਿੱਚ ਪਾ ਦੇਣ, ਵੋਟਾਂ ਪਾ ਦੇਣਗੀਆਂ ਮਾਤਾ। 28 ਮਹੀਨੇ ਹੋ ਜਾਣੇ ਨੇ, ਜਿਸ ਦਿਨ ਅਸੀਂ ਵੋਟ ਪਾਉਣੀ ਆ 28 ਮਹੀਨੇ ਪੂਰੇ ਹੋ ਜਾਣੇ ਸਰਕਾਰ ਬਣੀ ਨੂੰ। ਅਸੀਂ ਉਹ 28,000 ਰੁਪਈਏ ਦਾ ਇੰਤਜ਼ਾਰ ਸਾਡੀਆਂ ਤਾਂ ਮਾਵਾਂ ਕਰਦੀਆਂ ਨੇ, ਨਹੀਂ ਤਾਂ ਫਿਰ ਇੱਟਾਂ ਰੋੜੇ ਲਈ ਬੈਠੀਆਂ ਨੇ ਜੀ। ਉਹ ਚੰਨੀ ਵਾਲੀ ਗੱਲ ਆ ਵੀ ਪਾਥੀਆਂ ਪੈਣਗੀਆਂ, ਫਿਰ ਤਾਂ ਪਾਥੀਆਂ ਵਾਲਾ ਕੰਮ ਆ ਜੀ, ਹੋਰ ਕੋਈ ਕੰਮ ਨਹੀਂ।
ਦੇਖੋ ਸੁਖਪਾਲ ਸਿੰਘ ਖਹਿਰਾ ਦੇ ਸਮਰਥਕ ਕਿਵੇਂ ਟਰੈਕਟਰ ਤੇ ਗੱਡੀਆਂ ਦੇ ਉੱਪਰ।
ਵੋਟ ਆਪਣੀ ਨੂੰ ਐਵੇਂ ਨਾ ਗਵਾ ਦਿਓ। ਉਹ ਪੰਜੇ ਵਾਲਾ ਤੁਸੀਂ ਬਟਨ ਦਬਾ ਦਿਓ। ਉਹ ਪੰਜੇ ਵਾਲਾ ਤੁਸੀਂ ਬਟਨ ਦਬਾ ਦਿਓ। ਉਹ ਪੰਜੇ ਵਾਲਾ ਤੁਸੀਂ ਬਟਨ ਦਬਾ ਦਿਓ। ਉਹ ਪੰਜੇ ਪੰਜੇ ਉੱਤੇ ਨਾਅਰਾ ਲਾ ਦਿਓ।
ਯਾਦ ਕਰੋ, ਇਹ ਵੀ 14 ਚ ਬਹੁਤ ਵੱਡੇ ਸੁਪਨੇ ਦਿਖਾਏ ਕਿ ਅਸੀਂ ਕਾਲਾ ਧਨ ਜਿਹੜਾ ਦੇਸ਼ ਦਾ ਬੈਂਕਾਂ ਦੇ ਵਿੱਚ, ਵਿਦੇਸ਼ਾਂ 'ਚ ਪਿਆ, ਅਸੀਂ ਕਾਲਾ ਧਨ ਵਾਪਸ ਲੈ ਕੇ ਆਵਾਂਗੇ।
ਸਾਡੇ ਹਲਕੇ ਦੇ ਉਮੀਦਵਾਰ, ਪੰਜਾਬ ਦੇ ਸ਼ੇਰ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ, ਭੈਣ ਰਜ਼ੀਆ ਸੁਲਤਾਨਾ, ਸਾਬਕਾ ਕੈਬਨਿਟ ਮਿਨਿਸਟਰ ਤੇ ਦਰਜਾ ਬਦਰਜਾ ਲੀਡਰ ਸਾਹਿਬਾਨ ਤੇ ਮੇਰੇ ਸਾਹਮਣੇ ਬੈਠੇ ਵੀਰ ਤੇ ਮੇਰੀਆਂ ਭੈਣਾਂ ਤੇ ਮੇਰੀਆਂ ਮਾਤਾਵਾਂ, ਅਸਲਾਮ ਅਲੈਕੁਮ।
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ, ਨਮਸਕਾਰ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ। ਖਾਸ ਤੌਰ ਤੇ ਆਪਣੀਆਂ ਬੀਬੀਆਂ ਭੈਣਾਂ ਦਾ ਮੈਂ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ, ਤੁਸੀਂ ਆਪਣਾ ਕੰਮ ਛੱਡ ਕੇ ਆਏ ਹੋ। ਤੁਸੀਂ ਸਾਡੇ ਮਹਿਮਾਨ ਹੈ, ਇਹਨਾਂ ਨੂੰ ਸੁਣਿਆ ਔਰ ਬਹੁਤ ਹੀ ਅੱਛੇ ਖਿਆਲਾਤ ਨੇ, ਬੜੇ ਅੱਛੇ ਤਰੀਕੇ ਨਾਲ ਤੁਹਾਨੂੰ ਸਾਰਾ ਸਮਝਾਇਆ ਹੈ। ਤੁਹਾਨੂੰ ਕੀ ਕੀ ਮਿਲਣ ਜਾ ਰਿਹਾ ਹੈ, ਉਹ ਵੀ ਗੱਲਾਂ ਇਹਨਾਂ ਨੇ ਦੱਸੀਆਂ ਨੇ। ਤੁਹਾਡੇ ਸਾਹਮਣੇ ਸੁਖਪਾਲ ਖਹਿਰਾ ਜੀ ਬੈਠੇ ਨੇ, ਤੁਸੀਂ ਇਹਨਾਂ ਦੇ ਖਿਆਲਾਤ ਸੁਣਨੇ ਨੇ। ਮੈਂ ਤੁਹਾਨੂੰ ਇਹ ਗੁਜ਼ਾਰਿਸ਼ ਕਰਨ ਵਾਸਤੇ ਆਈ ਹਾਂ, ਬੇਨਤੀ ਕਰਨ ਵਾਸਤੇ ਆਈ ਹਾਂ ਕਿ ਆਓ ਆਪਾਂ ਮਿਲ ਕੇ ਸੁਖਪਾਲ ਖਹਿਰਾ ਜੀ ਦੇ ਖਿਆਲਾਤ ਸੁਣੀਏ। ਆਪਾਂ ਇਹਨਾਂ ਦੀ ਬੁਲੰਦ ਆਵਾਜ਼ ਨੂੰ ਪਾਰਲੀਮੈਂਟ ਦੇ ਵਿੱਚ ਪਹੁੰਚਾਈਏ ਤਾਂ ਕਿ ਇਹ ਜਿੱਤ ਕੇ ਇੱਥੋਂ ਜਾਣ ਔਰ ਤੁਹਾਡੀ ਆਵਾਜ਼ ਬਣਨ। ਇਹੀ ਮੇਰੀ ਤੁਹਾਨੂੰ ਬੇਨਤੀ ਹੈ। ਬਾਕੀ ਹੋਰ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਨ ਵਾਲੀਆਂ ਨੇ। ਆਪਾਂ ਆਪਣਾ ਇਲੈਕਸ਼ਨ ਆਏਗਾ ਉਦੋਂ ਵੀ ਕਰਾਂਗੇ, ਪਰ ਹੁਣ ਦੀ ਜੋ ਹੈ, ਇਹ ਦੇਸ਼ ਦਾ ਇਲੈਕਸ਼ਨ ਹੈ, ਆਪਾਂ ਨੇ ਦੇਸ਼ ਦੇ ਵਿੱਚ ਲੜਾਈ ਲੜਨੀ ਹੈ। ਅੱਜ ਆਪਣੀ ਸਿੱਧੀ ਟੱਕਰ ਜੋ ਹੈ ਬੀਜੇਪੀ ਨਾਲ ਹੈ।
ਬੀਜੇਪੀ ਦੇ ਨਾਲ ਆਪਣੀ ਟੱਕਰ ਹੈ। ਬੀਜੇਪੀ ਸਰਕਾਰ, ਮੈਂ ਸਿਰਫ ਇੱਕੋ ਹੀ ਗੱਲ ਕਰਾਂਗੀ ਕਿ ਸੀਏਏ ਲਾਗੂ ਕਰ ਰਹੀ ਹੈ। ਉਹਨਾਂ ਨੇ ਉੱਤਰਾਖੰਡ ਦੇ ਵਿੱਚ ਕਰਤਾ ਹੈ ਸੀਏਏ ਲਾਗੂ। ਸੀਏਏ ਕੀ ਚੀਜ਼ ਹੈ? ਜਿਵੇਂ ਆਪਾਂ ਨੇ ਸਰਹਿੰਦੀ ਗੇਟ 'ਚ ਧਰਨੇ ਲਾਏ ਸੀ ਨਾ, ਸ਼ਾਹੀਨ ਬਾਗ ਦੇ ਵਿੱਚ ਧਰਨੇ ਲੱਗੇ ਸੀ ਦਿੱਲੀ ਕਿ ਅਸੀਂ ਕਾਗਜ਼ ਨਹੀਂ ਦਿਖਾਵਾਂਗੇ, ਲੱਗੇ ਸੀ ਨਾ? ਉਹ ਕੀ ਕਾਗਜ਼ ਸਨ? ਕਿ ਸੰਨ 47 ਤੋਂ ਪਹਿਲਾਂ ਜੋ ਮੁਸਲਮਾਨ ਹੈ, ਮੁਸਲਮਾਨ ਪਰਿਵਾਰਾਂ ਦੇ ਬਾਪ ਦਾਦਾ ਸੰਨ 47 ਤੋਂ ਪਹਿਲਾਂ ਪੰਜਾਬ ਦੇ ਵਿੱਚ ਰਹਿੰਦੇ ਸੀ ਜਾਂ ਹਿੰਦੁਸਤਾਨ ਦੇ ਵਿੱਚ ਰਹਿੰਦੇ ਸੀ, ਆਪਣੇ ਸਬੂਤ ਲੈ ਕੇ ਆਓ। ਉਹ ਤੁਹਾਨੂੰ ਬੀਜੇਪੀ ਇਹ ਕਹੇਗੀ ਕਿ ਆਪਣੇ ਬਾਪ ਦਾਦਾ ਦੇ ਸਬੂਤ ਲਿਆਓ ਕਿ ਤੁਸੀਂ ਇੱਧਰਲੇ ਰਹਿਣ ਵਾਲੇ ਹੋ, ਹਿੰਦੁਸਤਾਨ ਦੇ ਰਹਿਣ ਵਾਲੇ ਹੋ, ਜਾਂ ਤੁਸੀਂ ਬਾਹਰੋਂ ਆਏ ਸੀ ਸੰਨ 47 ਤੋਂ ਬਾਅਦ। ਅਸੀਂ ਕਹਿੰਦੇ ਹਾਂ ਕਿ ਅਸੀਂ ਇੱਧਰਲੇ ਹੀ ਰਹਿਣ ਵਾਲੇ ਹਾਂ, ਪਰ ਸਾਡੇ ਕੋਲੇ ਸਬੂਤ ਨਹੀਂ ਹੈ। ਸਾਡੇ ਕੋਲੇ ਸਾਡੇ ਬਾਪ ਦਾਦਾ ਦੇ ਜਨਮ ਦਿਨ ਦੇ ਸਰਟੀਫਿਕੇਟ ਨਹੀਂ ਹੈ, ਜਾਇਦਾਦ ਦੇ ਕਾਗਜ਼ਾਤ ਨਹੀਂ ਹੈ, ਇਸ ਲਈ ਅਸੀਂ ਉਹ ਦਿਖਾ ਨਹੀਂ ਸਕਦੇ, ਪਰ ਅਸੀਂ ਇੱਧਰਲੇ ਹੀ ਰਹਿਣ ਵਾਲੇ ਹਾਂ। ਉਹ ਕਹਿੰਦੇ ਨੇ ਕਿ ਅਸੀਂ ਤੁਹਾਡੇ ਤੋਂ ਕਾਗਜ਼ਾਤ ਦੇਖਾਂਗੇ। ਸਾਡੇ ਕੋਲੇ ਜੋ ਗਰੀਬ ਲੋਕ ਨੇ, ਉਹਨਾਂ ਕੋਲੇ ਰਹਿਣ ਵਾਸਤੇ ਇੱਕ ਇੱਕ ਕੋਠਾ ਹੈ। ਕੋਈ ਝੁੱਗੀ ਝੌਂਪੜੀ 'ਚ ਰਹਿੰਦੇ ਨੇ, ਉਹਨਾਂ ਕੋਲੇ ਜਾਇਦਾਦਾਂ ਕਿੱਥੋਂ ਨੇ? ਜਨਮ ਦਿਨ ਸਰਟੀਫਿਕੇਟ ਕਿੱਥੋਂ ਨੇ? ਇਸੇ ਲਈ ਉਹ ਆਉਣ ਵਾਲੇ ਟਾਈਮ ਦੇ ਵਿੱਚ ਬਹਾਨਾ ਬਣਾ ਕੇ ਜਾਂ ਤਾਂ ਤੁਹਾਨੂੰ ਇੱਥੋਂ ਕੱਢਣ ਦੀ ਕੋਸ਼ਿਸ਼ ਕਰਨਗੇ, ਨਹੀਂ ਤਾਂ ਫਿਰ ਤੁਹਾਡਾ ਵੋਟ ਕੱਟ ਦੇਣਗੇ, ਤੁਹਾਡਾ ਆਧਾਰ ਕਾਰਡ ਕੱਟ ਦੇਣਗੇ। ਤਾਂ ਤੁਹਾਡੇ ਹੱਥ ਦੇ ਵਿੱਚ ਹੈ, ਤੁਸੀਂ ਆਪਣਾ ਇੱਕ ਇੱਕ ਕੀਮਤੀ ਵੋਟ ਜੋ ਅੱਜ ਤੁਹਾਡੇ
ਸਤਿਕਾਰਯੋਗ ਨਗਰ ਨਿਵਾਸੀਆਂ ਨੂੰ ਮੇਰੀ ਅਸਲਾਮ ਅਲੈਕਮ ਹੈ ਜੀ। ਔਰ ਮੇਰੇ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਰਜ਼ੀਆ ਜੀ, ਸੁਲਤਾਨਾ ਜੀ, ਫਾਰਮਰ ਮਿਨਿਸਟਰ, ਉਹ ਤੁਹਾਨੂੰ ਆਗਾਹ ਕਰਕੇ ਗਏ ਨੇ ਕਿ ਕਿਸ ਤਰ੍ਹਾਂ ਦੇ ਕਾਨੂੰਨ ਬਣਾਉਣ ਜਾ ਰਹੀ ਹੈ ਬੀਜੇਪੀ ਦੀ ਗਵਰਨਮੈਂਟ, ਤਾਂ ਕਿ ਚੁਣ ਚੁਣ ਕੇ ਜਿਹੜੀਆਂ ਘੱਟ ਗਿਣਤੀਆਂ ਨੇ ਦੇਸ਼ 'ਚ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਨੇ, ਚਾਹੇ ਈਸਾਈ ਨੇ, ਚਾਹੇ ਆਦੀਵਾਸੀ ਨੇ, ਚਾਹੇ ਦਲਿਤ ਤੇ ਕੁਚਲੇ ਹੋਏ ਲੋਕ ਨੇ, ਇਹਨਾਂ ਨੂੰ ਇੰਨਾ ਕੁ ਧਮਕਾ ਕੇ ਰੱਖੋ, ਇਹਨਾਂ ਨੂੰ ਇੰਨਾ ਕੁ ਦਬਾ ਕੇ ਰੱਖੋ ਕਿ ਇਹ ਸਿਰ ਨਾ ਚੁੱਕ ਸਕਣ। ਆਹ ਜਿਹੜਾ ਜੰਮੂ ਕਸ਼ਮੀਰ ਆਪਣੀ ਸਟੇਟ ਤੋੜੀ ਗਈ ਆ, ਇਹ ਸੰਕੇਤ ਦਿੱਤਾ ਉਹਨਾਂ ਨੇ ਸਾਰੇ ਦੇਸ਼ ਵਿੱਚ ਕਿ ਜਿਹੜਾ ਵੀ ਇਸ ਦੇਸ਼ ਵਿੱਚ ਘੱਟ ਗਿਣਤੀ ਕੋਈ ਸਿਰ ਚੁੱਕਣ ਦੀ ਕੋਸ਼ਿਸ਼ ਕਰੇਗਾ, ਦਿੱਲੀ ਦਾ ਤਖਤ ਦਾ ਵਿਰੋਧ ਕਰੇਗਾ, ਅਸੀਂ ਉਹੀ ਹਸ਼ਰ ਕਰਾਂਗੇ ਜੋ ਅਸੀਂ ਜੰਮੂ ਕਸ਼ਮੀਰ ਦਾ ਕੀਤਾ ਹੈ। ਦੋ ਟੋਟੇ ਕਰਕੇ ਉਹਦੀ ਇੱਕ ਯੂਨਿਟ, ਦੋ ਯੂਟੀਆਂ ਬਣਾਤੀਆਂ, ਆਪਣਾ ਗਵਰਨਰ ਲਾ ਕੇ ਉੱਥੇ ਆਪਣਾ ਰਾਜ ਦਿੱਲੀ ਤੋਂ ਡਾਇਰੈਕਟਲੀ ਸਥਾਪਿਤ ਕੀਤਾ। ਇਹ ਇੱਕ ਸਿਆਸੀ ਸੁਨੇਹਾ ਸੀ। ਜਿਹੜੀ ਬਾਬਰੀ ਮਸਜਿਦ ਢਾਈ ਗਈ, ਉਹ ਇੱਕ ਬਿਲਡਿੰਗ ਨਹੀਂ ਸੀ, ਉਹ ਇੱਕ ਸਿਆਸੀ ਸੁਨੇਹਾ ਦਿੱਤਾ ਦੇਸ਼ ਦੇ 20 ਕਰੋੜ ਮੁਸਲਮਾਨਾਂ ਨੂੰ ਕਿ ਅਗਰ ਇਸ ਦੇਸ਼ ਵਿੱਚ ਰਹਿਣਾ ਤਾਂ ਸਿਰ ਨੀਚਾ ਕਰਕੇ ਰਹੋ।
ਸਾਡੇ ਗੁਲਾਮ ਬਣ ਕੇ ਰਹੋ, ਜੋ ਕਿ ਬਹੁਤ ਬਹੁਤ ਮਾੜੀ ਔਰ ਇੱਕ ਕੋਝੀ ਹਰਕਤ ਇਸ ਦੇਸ਼ ਤੇ ਰਾਜ ਕਰਨ ਵਾਲੇ। ਕੱਲਾ ਬਾਬਰੀ ਨਹੀਂ, ਉਹਨਾਂ ਦਾ ਨੈਕਸਟ ਟਾਰਗੇਟ ਮਥੁਰਾ ਹੈ, ਉਹਨਾਂ ਦਾ ਅਗਲਾ ਟਾਰਗੇਟ ਵਾਰਾਣਸੀ ਹੈ। ਇਸ ਕਰਕੇ ਮੇਰੇ ਵੀਰੋ, ਭੈਣੋ, ਇਹ ਬਹੁਤ ਜ਼ਿਆਦਾ ਇੱਕ ਖਤਰਨਾਕ ਜਮਾਤ ਸਾਡੇ ਦੇਸ਼ ਵਿੱਚ ਬਿਲਕੁਲ ਜੜ੍ਹੋਂ ਪੱਟ ਕੇ ਰੱਖ ਦੇਣ ਵਾਲੀ ਆ ਗਰੀਬ ਲੋਕਾਂ ਨੂੰ ਔਰ ਘੱਟ ਗਿਣਤੀਆਂ ਨੂੰ। ਔਰ ਜੋ ਇੱਥੇ ਅਗਰ ਬੀਜੇਪੀ ਆਏਗੀ ਤਾਂ ਇਹ ਇੱਕ ਯੂਨੀਫਾਰਮ ਸਿਵਲ ਕੋਡ, ਜਿਹੜੇ ਸਾਡੇ ਧਾਰਮਿਕ ਕਾਨੂੰਨ ਹੈ ਨਾ, ਹਲੇ ਸਿੱਖਾਂ ਦੇ ਕੋਲ ਕੋਈ ਧਾਰਮਿਕ ਅਲੱਗਾ ਕਾਨੂੰਨ ਨਹੀਂਗਾ। ਅਸੀਂ ਆਨੰਦ ਕਾਰਜ ਤਾਂ ਕਰਦੇ ਹਾਂ, ਪਰ ਸਾਡੀ ਰਜਿਸਟ੍ਰੇਸ਼ਨ ਹਲੇ ਹਿੰਦੂ ਮੈਰਿਜ ਐਕਟ ਵਿੱਚ ਹੁੰਦੀ ਹੈ। ਅਸੀਂ ਵੀ ਮੰਗ ਰਹੇ ਹਾਂ, ਸਾਡੇ ਅਕਾਲੀ ਲੀਡਰਾਂ ਨੇ ਇਸ ਦੇਸ਼ ਦੇ ਸੰਵਿਧਾਨ ਨੂੰ ਪਾਰਲੀਮੈਂਟ ਦੇ ਸਾਹਮਣੇ ਖੜ ਕੇ ਇਸ ਕਰਕੇ ਸਾੜਿਆ ਕਿ ਅਸੀਂ ਇੱਕ ਸਿੱਖ ਅਲੱਗ ਇੱਕ ਕੌਮ ਹੈ। ਹਲੇ ਵੀ ਮੰਨਣ ਨੂੰ ਤਿਆਰ ਨਹੀਂਗੇ। ਸਾਡੇ ਗੁਰੂ ਸਾਹਿਬਾਨ ਨੇ, ਗੁਰੂ ਗੋਬਿੰਦ ਸਿੰਘ ਜੀ ਨੇ 1699 ਦੇ ਵਿੱਚ ਸਿੱਖਾਂ ਨੂੰ ਇੱਕ ਅਲੱਗ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਉਹਨਾਂ ਦੀ ਇੱਕ ਸੂਰਤ ਬਦਲੀ, ਉਹਨਾਂ ਦਾ ਇੱਕ ਉਹਨੂੰ ਦਸਤਾਰ ਦਿੱਤੀ, ਉਹਨਾਂ ਨੂੰ ਪੰਜ ਕਕਾਰ ਦਿੱਤੇ। ਆਹ ਕੜਾ ਪਾਇਆ ਮੈਂ, ਦੇਖ ਲਓ ਕਿ ਸਾਡੀ ਪਹਿਚਾਨ ਅਲੱਗ ਕਰਕੇ ਸਾਡਾ ਧਰਮ ਵੱਖ ਕਰਤਾ, ਕਿਉਂਕਿ ਇੰਨਾ ਜ਼ਿਆਦਾ ਅੰਧ ਵਿਸ਼ਵਾਸ ਸੀਗਾ, ਲੋਕੀ ਕੀੜਿਆਂ ਮਕੌੜਿਆਂ ਵਾਂਗੂ ਜ਼ਿੰਦਗੀ ਬਸਰ ਕਰਦੇ ਸੀ। ਉਹਨੇ ਸਾਡੇ ਵਿੱਚ ਸਪਿਰਿਟ ਭਰੀ, ਉਹਨੇ ਖਾਲਸੇ ਦਾ ਇੱਕ ਸਿਰਜਣਾ ਕਰਕੇ ਇੱਕ ਕੌਮ ਇਸ ਤਰ੍ਹਾਂ ਦੀ ਖੜੀ ਕੀਤੀ, ਜਿਨ੍ਹਾਂ ਨੇ ਮੁੜ ਕੇ ਹਮਲਾਵਰਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਔਰ ਇਸ ਦੇਸ਼ ਦੀ ਆਜ਼ਾਦੀ 'ਚ ਲੜੇ, ਅੰਗਰੇਜ਼ਾਂ ਦੇ ਖਿਲਾਫ ਲੜੇ। ਹੁਣ ਵੀ ਸਾਡੇ ਪੰਜਾਬ ਦੀ ਲੜਾਈ ਲਗਾਤਾਰ, ਜਦੋਂ ਕੋਈ ਦਿੱਲੀ ਦਾ ਤਖਤ ਅਨਿਆਏ ਕਰਦਾ, ਸਭ ਤੋਂ ਜ਼ਿਆਦਾ ਤੁਸੀਂ ਦੇਖੋਗੇ ਪੰਜਾਬ ਦੇ ਬਹਾਦਰ ਲੋਕ ਉੱਥੇ ਪਹੁੰਚਦੇ ਨੇ। ਇਸ ਕਰਕੇ ਇਹ ਜਿਹੜਾ ਯੂਨੀਫਾਰਮ ਸਿਵਲ ਕੋਡ ਉਹਨਾਂ ਨੇ ਆਲਰੇਡੀ ਉੱਤਰਾਖੰਡ ਵਿੱਚ ਲਾਗੂ ਕਰ ਦਿੱਤਾ ਹੈ। ਅਗਰ ਦੇਸ਼ ਵਿੱਚ 2024 ਬੀਜੇਪੀ ਸਰਕਾਰ ਬਣੇਗੀ, ਸਮਝ ਲੈਣਾ ਕਿ ਮੁਸਲਮਾਨਾਂ ਦਾ ਜਿਹੜਾ ਪਰਸਨਲ ਲਾਅ, 1937 ਦਾ ਕਾਨੂੰਨ, ਸ਼ਰੀਆ ਦਾ ਲਾਅ, ਜਿਹਦੇ ਤਹਿਤ ਤੁਸੀਂ ਨਿਕਾਹ ਕਰਦੇ ਹੋ, ਜਿਹਦੇ ਤਹਿਤ ਤੁਸੀਂ ਤਲਾਕ ਦਿੰਦੇ ਹੋ, ਜਿਹਦੇ ਤਹਿਤ ਤੁਹਾਡੀਆਂ ਔਰਤਾਂ ਲਈ ਹਿਜਾਬ ਦਾ ਪ੍ਰਬੰਧ ਹੈ, ਇਹ ਸਭ ਕੁਝ ਚੱਕਿਆ ਜਾਣਾ ਵਾ। ਔਰ ਇਹ ਚਾਹੁਣਗੇ ਕਿ ਸਾਡਾ ਦੇਸ਼ ਹੌਲੀ ਹੌਲੀ ਇੱਕ ਜਿਹੜਾ ਬਣਾਇਆ ਨਾ ਇਹਨਾਂ ਨੇ, ਇੱਕ ਦੇਸ਼ ਇੱਕ ਟੈਕਸ, GST, ਉਹ ਵੀ ਬਹੁਤ ਗਲਤ ਫੈਸਲਾ ਸੀ। ਅੱਜ GST ਸਟੇਟਾਂ ਦੇ ਅਧਿਕਾਰ ਖੋਹ ਕੇ ਸਾਨੂੰ ਮਿਊਨਿਸਪੈਲਿਟੀਆਂ ਬਣਾਤਾ ਵਾ, ਸਾਰਾ ਅਧਿਕਾਰ ਦਿੱਲੀ ਵਾਲੇ ਲੈ ਗਏ, ਸਾਨੂੰ ਮੰਗਤੇ ਬਣਾ ਦਿੱਤਾ ਵਾ। ਫਿਰ ਕਹਿੰਦੇ ਜੀ, ਹੁਣ ਕਹਿਣਗੇ ਇੱਕ ਦੇਸ਼ ਇੱਕ ਧਾਰਮਿਕ ਕਾਨੂੰਨ, ਹੌਲੀ ਹੌਲੀ ਕਹਿਣਗੇ ਇੱਕ ਦੇਸ਼ ਇੱਕ ਭਾਸ਼ਾ, ਫਿਰ ਕਹਿਣਗੇ ਇੱਕ ਦੇਸ਼ ਇੱਕ ਧਰਮ। ਔਰ ਤੁਸੀਂ ਦੇਖਦੇ ਹੋ ਕਿ RSS ਦੇ ਲੀਡਰਸ, BJP ਵਾਲੇ ਸ਼ਰੇਆਮ ਟੈਲੀਵਿਜ਼ਨਾਂ ਤੇ ਕਹਿੰਦੇ ਨੇ ਕਿ हम तो इस देश को हिंदू राष्ट्र बनाएंगे। ਅੱਛਾ, ਸਿੱਖ ਕਿਤੇ ਆਪਣੀ ਗੱਲ ਮਾੜੀ ਜਿਹੀ ਵੀ ਕਹਿ ਦੇਣ, ਮੁਸਲਮਾਨ ਮਾੜਾ ਜਿਹਾ ਕੋਈ ਹੱਕ ਮੰਗ ਲੈਣ, ਆਪਣੇ MSP ਮੰਗ ਲੈਣ। ਆਹ ਅੰਦੋਲਨ ਗਿਆ ਦਿੱਲੀ, ਉੱਥੇ ਦਿੱਲੀ ਵਿੱਚ ਜਦੋਂ ਲੱਖਾਂ ਲੋਕ ਜਾ ਕੇ ਬਹਿ ਗਏ ਦਿੱਲੀ ਦੀ ਬਰੂਹਾਂ ਤੇ, ਉੱਥੇ ਦਿੱਲੀ ਦਾ ਮੀਡੀਆ, ਜਿਹੜਾ ਮੋਦੀ ਦਾ ਸਿਖਾਇਆ ਹੋਇਆ ਮੀਡੀਆ ਔਰ ਬੀਜੇਪੀ ਔਰ ਆਰਐਸਐਸ ਦੀਆਂ ਮਸ਼ੀਨਾਂ, ਅਖੇ ये तो खालिस्तानी आ गए हैं दिल्ली में, ये तो आतंकवादी आ गए हैं, ये तो उग्रवादी आ गए हैं। ਸ਼ਰਮ ਨਹੀਂ ਆਉਂਦੀ ਤੁਹਾਨੂੰ? ਪੰਜਾਬ ਦੇ ਲੋਕਾਂ ਨੇ ਇਸ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਜ਼ਿਆਦਾ ਹਿੱਸਾ ਪਾਇਆ। ਭਗਤ ਸਿੰਘ, ਰਾਜਗੁਰੂ, ਸੁਖਦੇਵ, ਸ਼ਹੀਦ ਊਧਮ ਸਿੰਘ, ਸ਼ਹੀਦ ਕਰਨੈਲ ਸਿੰਘ ਈਸੜੂ, ਕਰਤਾਰ ਸਿੰਘ ਸਰਾਭਾ, ਇਹ ਸਾਰੀਆਂ ਫਾਂਸੀਆਂ ਤੇ ਚੜ੍ਹੇ ਦੇਸ਼ ਦੀ ਆਜ਼ਾਦੀ ਵਾਸਤੇ। ਉਹ ਸਾਨੂੰ ਕਹਿੰਦੇ ਆਤੰਕਵਾਦੀ ਆ। ਇਸ ਕਰਕੇ ਇਹਨਾਂ ਦੇ ਮਨਸੂਬੇ ਸਮਝੋ। ਇੱਕ ਵੀ ਵੋਟ, ਇੱਕ ਵੀ ਵੋਟ ਅਗਰ ਕਿਸੇ ਬੀਜੇਪੀ ਜਾਂ ਉਹਦੇ ਕਿਸੇ ਹੋਰ ਕੈਂਡੀਡੇਟ ਨੂੰ ਪੈਂਦੀ ਆ, ਇਹ ਸਿੱਧਾ ਸਮਝ ਲੈਣਾ ਕਿ ਸਾਡੇ ਬਹੁਤ ਭਾਰੀ ਨੁਕਸਾਨ ਦਾ ਆਪਾਂ ਦਰਵਾਜ਼ਾ ਖੋਲ੍ਹ ਰਹੇ। ਮਾਨ ਸਾਹਿਬ, ਸਰਦਾਰ ਸਿਮਰਨਜੀਤ ਸਿੰਘ ਮਾਨ 80 ਸਾਲ ਤੋਂ ਉੱਤੇ ਹੋ ਗਏ ਨੇ। ਦੋ ਵਾਰ ਆਪਾਂ ਉਹਨਾਂ ਨੂੰ ਐਮਪੀ ਬਣਾ ਕੇ ਦੇਖ ਲਿਆ। ਅਗਰ ਉਹ ਅੱਜ ਇੱਕ ਇਕੱਲੇ ਵਿਅਕਤੀ ਨੇ ਪਿਛਲੇ 40-50 ਸਾਲ ਵਿੱਚ ਇੱਕ ਨਾਲ ਦਾ ਸਿਮਰਨਜੀਤ ਮਾਨ ਨਹੀਂ ਖੜ੍ਹਾ ਕਰ ਸਕੇ 13 ਸੀਟਾਂ ਵਿੱਚ, ਅਗਰ ਸਿਮਰਨਜੀਤ ਮਾਨ ਵਾਕਈ ਇੱਕ ਘੈਂਟ ਲੀਡਰ ਹੁੰਦਾ, ਤਕੜਾ ਸਿੱਖ ਸੋਚ ਵਾਲਾ, ਤੇ ਫਿਰ ਅੱਜ 13 ਸਿਮਰਨਜੀਤ ਮਾਨ ਚਾਹੀਦੇ ਸੀ 13 ਸੀਟਾਂ ਦੇ। ਹੈ ਇਕੱਲੇ ਹੀ ਨੇ ਕਿ ਕੋਈ ਕਿਸੇ ਨੂੰ ਨਾਲ ਨਹੀਂ ਲੈ ਕੇ ਚੱਲ ਸਕੇ। ਇੱਕ ਆਦਮੀ ਤੁਹਾਡੀ ਹਿਫਾਜ਼ਤ ਕਰੇਗਾ ਕਿ ਇੰਡੀਆ ਗੱਠਜੋੜ 300 ਐਮਪੀ, 250 ਐਮਪੀ, ਜੇ ਤਾਂ ਸਾਡਾ ਰਾਜ ਬਣ ਗਿਆ, ਫਿਰ ਤਾਂ ਰੌਲਾ ਹੀ ਕੋਈ ਨਹੀਂ ਮੇਰੇ ਵੀਰੋ। ਅਗਰ ਰਾਜ ਨਾ ਵੀ ਬਣਿਆ, ਆਪੋਜੀਸ਼ਨ, ਸਮਾਜਵਾਦੀ ਪਾਰਟੀ, ਸ਼ਰਦ ਪਵਾਰ, ਕਾਂਗਰਸ ਪਾਰਟੀ, ਆਹ ਤੁਹਾਡਾ ਲਾਲੂ ਪ੍ਰਸਾਦ ਯਾਦਵ, ਮਮਤਾ ਬੈਨਰਜੀ, ਕਿੰਨੀਆਂ ਕੰਧਾਂ ਟੱਪ ਕੇ ਤੁਹਾਡੇ ਹਮਲਾ ਹੋਵੇਗਾ। ਇੱਕ ਬੰਦੇ ਨੂੰ ਤਾਂ ਉੱਦਾਂ ਹੀ ਧੱਕਾ ਮਾਰ ਕੇ ਪਾਸੇ ਕਰ ਦੇਣਗੇ। ਬਸ ਇਹੀ ਬੇਨਤੀਆਂ ਕਰਨਾ, ਤੁਸੀਂ ਬਹੁਤ ਸੂਝਵਾਨ ਹੋ। ਇੱਕ ਕਮਲਾ ਜਿਹਾ ਬੰਦਾ, ਮਿੰਨੀ ਮੋਦੀ ਪੰਜਾਬ 'ਚ ਵੀ ਆਪਾਂ ਬਣਾ ਲਿਆ, ਭਗਵੰਤ ਮਾਨ ਸ਼ਦਾਈ ਆ ਬਿਲਕੁਲ, ਸ਼ਰਾਬੀ, ਸ਼ਰਾਬੀ, ਕਿਕਲੀਆਂ ਸੁਣਾ ਰਿਹਾ ਬੇਟੇ। ਰੌਲਾ ਪੰਜਾਬ, ਪੰਜਾਬ 3.5 ਲੱਖ ਕਰੋੜ ਦਾ ਕਰਜ਼ਈ ਹੋ ਗਿਆ। ਪੰਜਾਬ 'ਚ ਨਸ਼ਾ ਬਹੁਤ ਹੋ ਗਿਆ, ਸਾਡੇ ਬੱਚੇ ਨੌਕਰੀਆਂ ਤੋਂ ਵਾਂਝੇ ਵਿਦੇਸ਼ਾਂ ਵਿੱਚ ਜਾ ਰਹੇ ਨੇ। ਇਸ ਬੇਵਕੂਫ ਨੂੰ ਕਿਕਲੀਆਂ ਚੇਤੇ ਆ ਰਹੀਆਂ, ਕਿਕਲੀ ਕਲੀਰ ਦੀ, ਪਤਾ ਨਹੀਂ ਪੱਗ ਮੇਰੇ ਕਿਹੜੇ ਵੀਰ ਦੀ। ਲੋਕੀ ਚੰਗਾ ਖੜਕਾ ਕੇ ਠੋਕਦੇ, ਸ਼ਰਮ ਹੀ ਲਾਹਤੀ ਹੈ। 24 ਘੰਟੇ ਨਸ਼ੇ 'ਚ ਰਹਿੰਦਾ। ਦੇਖੋ, ਆਹ ਸਾਡੀ ਦਸਤਾਰ ਹੈ, ਇਹਨੂੰ ਅਸੀਂ ਮਤਲਬ ਕੋਈ ਮਾੜੀ ਜਿਹੀ ਵੀ ਐਂ ਉਂਗਲ ਕਰੀਏ, ਮਰਨ ਤਾਈਂ ਜਾਂਦੇ ਅਸੀਂ। ਇਹ ਕੀ ਕਰਦਾ, ਇੱਕ ਦਿਨ ਗਰਮੀ ਲੱਗਦੀ ਬਠਿੰਡੇ, ਪਾਣੀ ਦੀ ਬੋਤਲ ਖੋਲ੍ਹੀ, ਪਹਿਲਾਂ ਜੂਠੀ ਕੀਤੀ ਮੂੰਹ ਨਾਲ, ਹੱਥ ਉੱਤੇ ਉੱਤੇ ਕੋਈ ਸਿਰ 'ਚ ਪਾ ਲਈ। ਕਦੀ ਦੇਖਿਆ ਏਦਾਂ ਦਾ ਬੇਵਕੂਫ ਮੁੱਖ ਮੰਤਰੀ? ਇਹ ਮੋਦੀ ਦਾ ਚੇਲਾ ਸਾਡੇ ਸਿੱਖ ਨੌਜਵਾਨਾਂ ਨੂੰ ਜਿਹੜਾ ਐਨਐਸਏ ਲਾ ਕੇ ਭੇਜਿਆ ਨਾ ਇਹਨੇ ਅਸਾਮ, ਇਹ ਮੋਦੀ ਦੇ ਬੀਜੇਪੀ ਦੇ ਕਹਿਣ ਤੇ ਭੇਜਿਆ ਵਾ। ਆਹ ਕਿਸਾਨਾਂ ਦੀ ਜਿਹੜੀ ਕੁੱਟ ਹੋਈ ਆ ਸ਼ੰਭੂ, ਇਹ ਬੀਜੇਪੀ ਤੇ ਮੋਦੀ ਦੇ ਕਹਿਣ ਤੇ ਹੋਈ ਆ। ਇਸ ਕਰਕੇ ਸਾਰੇ ਲਾਮਬੰਦ ਹੋ ਜਾਓ। 1 ਤਾਰੀਖ ਨੂੰ ਸਭ ਨੇ ਕਾਂਗਰਸ ਦੇ ਹੱਥ ਪੰਜੇ ਦੇ ਨਿਸ਼ਾਨ ਤੇ ਵੋਟ ਪਾਉਣੀ। ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਤੁਹਾਨੂੰ, ਬਾਕੀ ਤਾਂ ਬਾਅਦ ਚ ਦੇਖਾਂਗੇ। ਮਲੇਰਕੋਟਲੇ ਵਿੱਚ ਖਹਿਰਾ ਤੁਹਾਡੀ ਕੰਧ ਬਣ ਕੇ ਖੜੇਗਾ। ਪਹਿਲਾਂ ਮੈਨੂੰ ਟੱਪਣਗੇ, ਫਿਰ ਤੁਹਾਡੇ ਕਿਸੇ ਦਾ ਨੁਕਸਾਨ। ਔਰ ਮੈਂ ਸਦਾ ਹੀ ਲੜਦਾ ਰਿਹਾ ਹਾਂ, ਇਹ ਨਹੀਂ ਕਿ ਅੱਜ ਮੈਂ ਤੁਹਾਨੂੰ ਲੈਕਚਰ 'ਚ ਕਹਿ ਰਿਹਾ ਹਾਂ। ਮੇਰਾ ਬੇਟੇ ਗੂਗਲ ਤੇ ਸਰਚ ਕਰਕੇ ਦੇਖ ਲਓ, 17 ਮੁਕੱਦਮੇ ਝੱਲੇ ਮੈਂ।
ਸਾਰੀਆਂ ਸਰਕਾਰਾਂ ਦਬਾਉਂਦੀਆਂ ਥੱਕ ਗਈਆਂ, ਖਹਿਰਾ ਦਬਾ ਦਿਓ, ਖਹਿਰਾ ਦਬਾ ਦਿਓ, ਖਹਿਰਾ ਦਬਾ ਦਿਓ। ਤੇ ਦਬਾਉਣ ਵਾਲੇ ਆਪ ਦਬ ਗਏ, ਹਾਰ ਹੂਰ ਗਏ। ਤੇ ਵਾਹਿਗੁਰੂ ਦੀ ਕਿਰਪਾ ਨਾਲ, ਅੱਲਾ ਦੇ ਕਰਮ ਦੇ ਨਾਲ ਆਪਾਂ ਉਹ ਪਾਰਲੀਮੈਂਟ 'ਚ ਜਾ ਕੇ ਬੈਠਣਾ। ਮੈਂ ਸੱਚੇ ਮਨ ਨਾਲ ਸਾਰੇ ਸੰਗਰੂਰ ਮਲੇਰਕੋਟਲੇ ਦੀ ਸੇਵਾ ਕਰੂੰਗਾ। ਅਗਰ ਮੇਰਾ ਵੱਸ ਚੱਲਿਆ, ਕਿਸੇ ਦਿਨ ਆਉਣਾ ਹੀ ਹੈ ਵੱਸ, ਕੋਈ ਗੱਲ ਨਹੀਂ, ਤੁਹਾਡੇ ਸਕੂਲ ਐਜੂਕੇਸ਼ਨ ਵਿੱਚ ਉਰਦੂ ਨੂੰ ਮੈਂ ਘੱਟੋ ਘੱਟ ਮਲੇਰਕੋਟਲੇ ਜ਼ਿਲ੍ਹੇ ਵਿੱਚ ਇੱਕ ਸਬਜੈਕਟ ਪੜ੍ਹਾਈ ਦੇ ਵਿੱਚ ਸ਼ਾਮਿਲ ਕਰਾਊਂਗਾ। ਇਹ ਮੇਰਾ ਤੁਹਾਡੇ ਨਾਲ ਲੰਬਾ ਪ੍ਰੋਮਿਸ ਹੈ। ਅੱਛਾ, ਕੋਈ ਅੱਛੀ ਅਕੈਡਮੀ, ਮਦਰਸੇ ਤਾਂ ਤੁਹਾਡੇ ਹੈ ਹੀ ਆ, ਪਰ ਕੋਈ ਅੱਛੀ ਅਕੈਡਮੀ ਜਿੱਥੇ ਸਾਡੀਆਂ ਲੜਕੀਆਂ ਕੋਈ ਮਿਆਰੀ ਉਰਦੂ ਦੀ ਤਾਲੀਮ ਉਹ ਸਪੈਸ਼ਲ ਕ੍ਰੀਏਟ ਕਰਨ ਦੀ ਗੱਲਾਂ ਕਰਾਂਗੇ। ਇਸ ਤਰ੍ਹਾਂ ਦਾ ਮੇਰੇ ਮਨ ਵਿੱਚ ਵਿਚਾਰ ਨੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਔਰ ਚੰਡੀ ਓਮਾਨ ਜੀ ਦਾ ਵਿਸ਼ੇਸ਼ ਤੌਰ ਤੇ ਇੰਨੀ ਦੂਰੋਂ ਆਏ ਨੇ, ਸਾਡੇ ਮੀਡੀਆ ਦੇ ਭੈਣ ਭਰਾ ਖੜੇ ਨੇ, ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਲੇਕੁਮ ਸਲਾਮ, ਵਾਹਿਗੁਰੂ ਜੀ ਕਾ ਉਸਤਾਦ ਅਲੀ ਜੀ ਔਰ ਜਿਹੜੇ ਬੱਚੇ ਟਰੈਕਟਰਾਂ ਤੇ ਆਏ, ਮੋਟਰਸਾਈਕਲਾਂ ਤੇ, ਇੱਕ ਵਾਰੀ ਜ਼ੋਰਦਾਰ ਤਾੜੀ ਉਹਨਾਂ ਲਈ ਮਾਰੋ। ਉਹ ਤਾਂ ਕਹਿੰਦੇ ਸਵੇਰੇ ਕਿਤੇ 10 ਵਜੇ ਤੁਸੀਂ ਆ ਜਾਂਦੇ ਤੇ ਮਾਹੌਲ ਕੀ ਬਣਿਆ ਸੀਗਾ?
ਛਪਾਰ ਦਾ ਮੇਲਾ।
ਛਪਾਰ ਦਾ ਮੇਲਾ ਬਣਿਆ ਹੋਇਆ ਸੀਗਾ। ਆਹ ਵੀ ਛਪਾਰ ਦਾ ਮੇਲਾ, ਉਹ ਦੇਖੋ ਕਿੱਥੇ ਬੱਚੇ ਚੜ੍ਹੇ ਹੋਏ ਨੇ, ਉਹ ਦੇਖੋ, ਇਹ ਛਪਾਰ ਦਾ ਮੇਲਾ, ਉਹ ਦੇਖੋ ਕਿੰਨੇ ਜੋਸ਼ ਵਿੱਚ ਨੇ, ਉਹ ਦੇਖੋ ਕਿੱਥੇ। ਭੈਣਾਂ ਦਾ ਵੀ ਧੰਨਵਾਦ, ਸ਼ੁਕਰੀਆ, ਧੰਨਵਾਦ।
ਚੋਣ ਮੁਹਿੰਮ ਨੂੰ।
ਮੇਰਾ ਖਿਆਲ ਮੇਰੇ ਨਾਲੋਂ ਜ਼ਿਆਦਾ ਤੁਸੀਂ ਦਿਖਾਓ ਲੋਕਾਂ ਨੂੰ ਕਿ ਕਿਸ ਤਰ੍ਹਾਂ ਮਲੇਰਕੋਟਲੇ ਵਿੱਚ ਇੰਨਾ ਵੱਡਾ ਉਭਾਰ ਹਜੂਮ ਦਾ ਆਇਆ, ਨੌਜਵਾਨਾਂ ਦਾ, ਕਿਸ ਤਰ੍ਹਾਂ ਮੈਨੂੰ ਉਹਨਾਂ ਨੇ ਟਰੈਕਟਰਾਂ ਤੇ ਬਿਠਾ ਕੇ, ਮੋਟਰਸਾਈਕਲਾਂ ਤੇ ਬਿਠਾ ਕੇ ਇਸ ਪਿੰਡ ਵਿੱਚ ਉਹ ਲੈ ਕੇ ਆਏ ਨੇ ਔਰ ਕਿੰਨੀ ਵੱਡੀ ਤਾਦਾਦ 'ਚ ਸਾਡੀਆਂ ਔਰਤਾਂ ਔਰ ਨੌਜਵਾਨ ਦਰਖਤਾਂ ਤੇ ਚੜ੍ਹੇ ਹੋਏ ਨੇ, ਕੋਠਿਆਂ ਤੇ। ਇਸੇ ਨੂੰ ਹੀ, ਕੀ ਕਹਿੰਦੇ, ਵੇਵ ਕਹਿੰਦੇ ਹੁੰਦੇ ਨੇ। ਤਾਂ ਮੈਂ ਤਾਂ ਇਹੀ ਕਹੂੰਗਾ ਕਿ ਅੱਲਾ ਔਰ ਵਾਹਿਗੁਰੂ ਦੀ ਕਿਰਪਾ ਨਾਲ ਸਾਡੀ ਇਹ ਇਲੈਕਸ਼ਨ ਇੱਕ ਵੇਵ ਦੀ ਤਰ੍ਹਾਂ ਬਣ ਗਈ ਆ ਔਰ ਸਾਰੇ ਵਰਗਾਂ ਦੇ ਲੋਕ, ਸਾਰੀਆਂ ਪਾਰਟੀਆਂ ਦੇ ਲੋਕ ਸਾਡਾ ਸਾਥ ਦੇ ਰਹੇ ਨੇ ਔਰ ਮੈਨੂੰ ਆਸ ਹੈ ਕਿ ਅਸੀਂ ਬੜੇ ਇਤਮੀਨਾਨ ਨਾਲ ਅੱਛੀ ਲੀਡ ਨਾਲ ਜਿੱਤਾਂਗੇ।
ਖਹਿਰਾ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਕੁਝ ਨੌਜਵਾਨ ਨਸ਼ੇ ਦੇ ਨਾਲ ਮਰ ਗਏ, ਉਹਨਾਂ ਬਾਰੇ ਕੀ ਕਹੋਗੇ?
ਦੇਖੋ, ਗੱਲ ਇਹ ਆ ਕਿ ਜਿਹੜਾ ਭਗਵੰਤ ਮਾਨ ਤੇ ਕੇਜਰੀਵਾਲ ਨੇ ਨਾਅਰਾ ਦਿੱਤਾ ਸੀ ਨਾ ਬਦਲਾਅ ਦਾ, ਉਹ ਸਾਰਾ ਝੂਠਾ ਨਿਕਲਿਆ ਵਾ। ਇੱਥੇ ਕੁਝ ਵੀ ਨਹੀਂ ਬਦਲਿਆ। ਨਸ਼ੇ ਵੀ ਉਸੇ ਤਰ੍ਹਾਂ ਨੇ, ਬੇਅਦਬੀਆਂ ਦਾ ਵੀ ਇਨਸਾਫ ਨਹੀਂ ਮਿਲਿਆ, ਕਿਸਾਨ ਵੀ ਕੁੱਟੇ ਜਾ ਰਹੇ ਨੇ, EMPLOYEES ਵੀ ਕੁੱਟੇ ਜਾ ਰਹੇ ਨੇ, ਸਾਡੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਵੀ ਬਹੁਤ ਆ। ਅਗਰ ਕੁਝ ਬਦਲਿਆ ਵਾ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਵਤੀਰਾ ਬਦਲਿਆ, ਉਹ ਇਹ ਆਪ ਬਦਲ ਗਏ ਨੇ। ਇਹ 5-5 ਲੱਖ ਦੀਆਂ ਜੁੱਤੀਆਂ ਪਾਉਂਦੇ ਨੇ ਹੁਣ, ਇਹ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ, 50-50 ਕਰੋੜ ਰੁਪਇਆ ਸਰਕਾਰੀ ਕੋਠੀਆਂ ਤੇ ਖਰਚਦੇ ਨੇ। ਇਹ ਹੁਣ ਅਮੀਰਾਂ ਦੇ ਵੀ ਅਮੀਰ ਹੋ ਗਏ। ਇਸ ਕਰਕੇ ਆਮ ਆਦਮੀ ਪਾਰਟੀ ਦਾ ਨਾਮ ਬਦਲ ਕੇ ਖਾਸ ਆਦਮੀ ਪਾਰਟੀ ਰੱਖ ਦੇਣਾ ਚਾਹੀਦਾ।
ਬੀਜੇਪੀ ਨੂੰ ਕਿੱਦਾਂ ਦੇਖਦੇ ਹੋ ਜੀ?
ਦੇਖੋ, ਬੀਜੇਪੀ ਦੀ ਪੰਜਾਬ ਦੇ ਵਿੱਚ ਤਾਂ ਕੋਈ ਹੋਂਦ ਹੈ ਨਹੀਂ ਗੀ ਜੀ। ਇਕੱਲੇ ਤੌਰ ਤੇ ਕੋਈ ਸੀਟ ਨਹੀਂ ਜਿੱਤਣਗੇ।
ਚਾਹੇ ਪ੍ਰਾਈਮ ਮਿਨਿਸਟਰ ਸਾਹਿਬ ਤਿੰਨ ਰੈਲੀਆਂ ਕਰ ਲੈਣ, ਚਾਹੇ ਛੇ ਕਰ ਲੈਣ, ਇਹਨਾਂ ਨੂੰ ਦੇਸ਼ ਵਿੱਚ ਰੋਕਣਾ ਬਹੁਤ ਲਾਜ਼ਮੀ ਆ, ਕਿਉਂਕਿ ਸਾਡਾ ਜਿਹੜਾ ਸੈਕੂਲਰ ਫੈਬਰਿਕ ਹੈ, ਉਹ ਇਸ ਵਕਤ ਖਤਰੇ 'ਚ ਆ। ਪ੍ਰਾਈਮ ਮਿਨਿਸਟਰ ਸਾਹਿਬ ਕਿਹੋ ਜਿਹੀਆਂ ਗੱਲਾਂ ਕਰਦੇ ਨੇ ਕਿ ਅਗਰ ਪੰਜੇ ਨੂੰ ਵੋਟ ਪਾਤੀ, ਉਹ ਤੁਹਾਡਾ ਮੰਗਲ ਸੂਤਰ ਲਾਹ ਲੇਗਾ, ਅਗਰ ਤੁਸੀਂ ਕਾਂਗਰਸ ਨੂੰ ਵੋਟ ਪਾਈ, ਉਹ ਸਾਰਾ ਸਰਮਾਇਆ ਇਕੱਠਾ ਕਰਕੇ ਮੁਸਲਮਾਨ, ਇਹ ਉਹਨਾਂ ਦੀ ਫਰਸਟ੍ਰੇਸ਼ਨ ਬੋਲ ਰਹੀ ਆ। ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਸ਼ਾਇਦ ਸਾਡਾ ਜਿਹੜਾ ਇੰਡੀਆ ਗੱਠਜੋੜ ਆ, ਉਹ ਬੜੇ ਤਗੜੇ ਮਜ਼ਬੂਤੀ ਨਾਲ ਸਰਕਾਰ ਵਾਲੇ ਟੀਚੇ ਨੂੰ ਵਧ ਰਿਹਾ ਹੈ।
ਸਰ, ਦੇਖਿਆ ਜਾ ਰਿਹਾ ਮਲੇਰਕੋਟਲਾ ਸ਼ਹਿਰ ਦੇ ਵਿੱਚ ਜਿਹੜੇ ਤਾਂ ਲੋਕਾਂ ਦੀ ਬਣੀ ਹੁੰਦੀ ਹੈ, ਪੁਲਿਸ ਥਾਣਿਆਂ ਦੀ ਮੈਂ ਗੱਲ ਕਰਨ ਜਾ ਰਹੀ ਹਾਂ, ਜਿਹੜੀ ਬਣੀ ਹੁੰਦੀ ਹੈ ਉੱਥੇ ਤਾਂ ਸਿਫਾਰਿਸ਼ ਚਲੇ ਜਾਂਦੀ ਹੈ ਔਰ ਜਿਹੜੀ ਆਮ ਜਨਤਾ ਗਰੀਬ ਹੈ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ, ਬਾਕੀ ਕਿ ਉਹਨਾਂ ਨੂੰ ਕੁੱਟਮਾਰ ਕਰਕੇ ਉੱਥੋਂ ਕੱਢਿਆ ਜਾਂਦਾ ਹੈ।
ਉਹ ਇਹਦਾ ਕਾਰਨ ਹੈ ਨਾ ਜੀ ਕਿ ਇਹ ਆਮ ਆਦਮੀ ਪਾਰਟੀ ਵਾਲੇ ਆਪ ਮਿਲੇ ਹੋਏ ਨੇ ਹਰ ਕਿਸਮ ਦੇ ਮਾਫੀਆ ਨਾਲ। ਇਹ ਲੈਂਡ ਮਾਫੀਆ ਵੀ ਆ, ਇਹ ਸੈਂਡ ਮਾਫੀਆ ਵੀ ਆ, ਇਹ ਡਰੱਗ ਮਾਫੀਆ ਵੀ ਆ ਔਰ ਇਹ ਰੀਅਲ ਐਸਟੇਟ ਮਾਫੀਆ ਵੀ ਆ। ਇਸ ਕਰਕੇ ਇਹ ਤੇ ਪੁਲਿਸ ਹੁਣ ਮਿਲੀ ਭੁਗਤ ਆ। ਜਦ ਆਮ ਆਦਮੀ ਪਾਰਟੀ ਦੇ ਐਮਐਲਏ ਥਾਣੇਦਾਰਾਂ ਕੋਲੋਂ ਤੇ ਡੀਐਸਪੀਆਂ ਕੋਲੋਂ ਤੇ ਮੁਨਸ਼ੀਆਂ ਕੋਲੋਂ ਪੈਸੇ ਲੈਣਗੇ ਤੇ ਲੋਕਾਂ ਨੂੰ ਬਚਾਊਗਾ ਕੌਣ? ਇਹ ਸਾਰਾ ਇੱਕ ਨੈਕਸਸ ਹੈ। ਔਰ ਭਗਵੰਤ ਮਾਨ ਦੀ ਜਿਹੜਾ ਉਹ ਵਾਅਦਾ ਸੀ ਭ੍ਰਿਸ਼ਟਾਚਾਰ ਦਾ, ਉਹ ਬਹੁਤ ਖੋਖਲਾ ਔਰ ਬਿਲਕੁਲ ਫੇਲ ਹੋ ਗਿਆ। ਤਾਂ ਕਰਕੇ ਲੋਕੀ ਨਾਰਾਜ਼ ਨੇ ਉਹਨਾਂ ਦੇ ਨਾਲ। ਸਾਰਾ ਸੰਗਰੂਰ ਮੈਨੂੰ ਲੱਗਦਾ ਝਾੜੂ ਸ਼ਾਇਦ ਫਾਈਟ 'ਚ ਹੀ ਨਾ ਹੋਵੇ, ਸ਼ਾਇਦ ਤੀਸਰੇ ਨੰਬਰ 'ਚ ਹੋਵੇ। ਇਸ ਕਰਕੇ ਹੈ ਨਾ, ਕਿਉਂਕਿ ਲੋਕੀ ਬਹੁਤ ਹਤਾਸ਼ ਨੇ ਇਹਨਾਂ ਦੀਆਂ ਝੂਠੀਆਂ ਗੱਲਾਂ ਤੋਂ।
ਲੋਕਾਂ ਦੀ ਮੇਰੇ ਪ੍ਰਤੀ ਜੋ ਸੋਚ ਹੈ, ਉਹ ਮੈਂ ਉਹਨਾਂ ਦਾ ਸ਼ੁਕਰੀਆ ਅਦਾ ਕਰਦੀ ਹਾਂ ਕਿ ਮੈਨੂੰ ਯਾਦ ਕਰ ਰਹੇ ਨੇ। ਪਰ ਅੱਜ ਜੋ ਹਾਲਾਤ ਨੇ, ਉਹ ਵਾਕਈ ਬਹੁਤ ਖਰਾਬ ਹਾਲਾਤ ਨੇ। ਬਦਲਾ ਲਓ ਜਿਸ ਤਰ੍ਹਾਂ ਨੀਤੀ ਹੁੰਦੀ ਹੈ ਨਾ ਇੱਕ, ਉਹ ਉਹਨਾਂ ਨੇ ਰੱਖੀ ਹੋਈ ਹੈ। ਹਰ ਜਗ੍ਹਾ ਉਹਨਾਂ ਦੀ ਜੋ ਹਰਕਤਾਂ ਨੇਗੀਆਂ, ਜਿਸ ਤਰੀਕੇ ਦੇ ਨਾਲ ਉਹ ਚੱਲ ਰਹੇ ਨੇ, ਉਹ ਵਧੀਆ ਨਹੀਂ ਹੈ। ਉਹ ਲੋਕਾਂ ਨੂੰ ਸਤਾਉਣ ਵਾਲੀਆਂ, ਤੰਗ ਕਰਨ ਵਾਲੀਆਂ, ਲੋਕਾਂ ਦੇ ਉੱਪਰ ਇੱਕ ਤਾਨਾਸ਼ਾਹ ਵਾਲੀਆਂ ਰਵੱਈਆ ਉਹਨਾਂ ਨੇ ਅਪਣਾਇਆ ਹੋਇਆ, ਉਹ ਗਲਤ ਹੈ, ਉਹ ਨਹੀਂ ਹੋਣਾ ਚਾਹੀਦਾ। ਲੋਕਾਂ ਦੇ ਐਮਐਲਏ ਬਣੇ ਨੇ, ਉਹ ਲੋਕਾਂ ਨੂੰ ਉਹਨਾਂ ਦੀ ਜ਼ਰੂਰਤ
ਜੀ ਕਾਂਗਰਸ ਦਾ ਜੀ ਮੁੰਡਿਆਂ 'ਚ ਬਹੁਤ ਚਾਅ ਤੇ ਜੀ, ਤਾਂ ਹੀ ਉਹਦੇ ਨਾਲ ਇਕੱਠ ਬਹੁਤ ਜ਼ਿਆਦਾ ਨਜਾਇਜ਼ ਇਕੱਠ ਹੋਇਆ ਜੀ। ਹਾਲੇ ਤਾਂ ਕੁਛ ਗਰਮੀ ਦੇ ਕਾਰਨ ਥੋੜ੍ਹਾ ਜਿਹਾ ਖਹਿਰਾ ਸਾਹਿਬ ਲੇਟ ਹੋ ਗਏ, ਉਹਦੇ ਨਾਲ ਇਕੱਠ ਘੱਟ ਗਿਆ ਜੀ। ਅੱਜ ਕੋਈ ਘਟਿਆ ਫਿਰ ਵੀ ਜਾਣੀ ਖਹਿਰਾ ਸਾਹਿਬ ਗੁੱਡ ਨਹੀਂ, ਵੈਰੀ ਗੁੱਡ ਦੇ ਕੇ ਗਏ ਨੇ ਜੀ, ਵੀ ਇੰਨਾ ਇਕੱਠ। ਆਉਣ ਵਾਲੀ 1 ਤਰੀਕ ਨੂੰ ਵੋਟ ਵੀ ਮੀਂਹ ਵਾਂਗੂ ਕਾਂਗਰਸ ਨੂੰ ਗਿਰੂਗੀ।